ਪੰਜਾਬ ਕਾਂਗਰਸ ਦੇ ਪ੍ਰਧਾਨ Captain ਅਮਰਿੰਦਰ ਸਿੰਘ ਸਾਡੇ ਨਾਲ ਨੇ। Captain ਸਾਹਿਬ, ਜੋ ਈਡੀ ਨੇ ਸੰਮਨ ਜਾਰੀ ਕੀਤਾ, ਉਹ ਤੇ ਕੀ ਰਿਐਕਸ਼ਨ ਆ ਤੁਹਾਡਾ?
ਟੋਟਲ ਫਰਾਡ ਹੈ ਇਹ, ਸਿਰਫ ਜੇਤਲੀ ਕਰਾ ਰਿਹਾ ਹੈ। ਆਪ ਤਾਂ ਉਹਨੂੰ ਹਿੰਮਤ ਨਹੀਂ ਲੜਾਈ ਲੜਨ ਦੀ, ਆਪਣੇ ਮਹਿਕਮਿਆਂ ਦੇ ਰਾਹੀਂ ਕਰਾ ਰਿਹਾ, ਇਨਕਮ ਟੈਕਸ ਔਰ ਈਡੀ ਕਰੀ ਜਾਂਦੇ ਹੋ। ਕੋਈ ਇਹਦੇ ਜੁਡੀਸ਼ੀਅਲ ਸਕਰੂਟਨੀ ਦੇ ਸਾਹਮਣੇ ਸਾਰੇ ਡਿੱਗ ਪੈਣਾ।
ਪਰ ਉਹਨਾਂ ਦਾ ਲੌਜਿਕ ਹੈਗਾ ਕਿ ਬਿਲਕੁਲ ਬੇਸ ਤਿਆਰ ਕਰਕੇ ਬੀਜੇਪੀ ਦਾ ਜਾਂ ਅਕਾਲੀ ਦਲ ਦਾ ਕਹਿਣਾ ਹੈਗਾ ਕਿ ਬਿਲਕੁਲ ਲੀਗਲੀ ਇਹ ਸਾਰਾ ਕੁਝ ਕੀਤਾ ਗਿਆ।
ਕਿ ਲੀਗਲੀ ਤਾਂ ਕੋਰਟ ਡਿਸਾਈਡ ਕਰੂਗੀ ਨਾ, ਅਕਾਲੀ ਦਲ ਕਰੂ ਜਾਂ ਹੋਰ ਕਰਨਗੇ, ਬੀਜੇਪੀ ਕਰੂਗੀ। This is total fraud. ਇਹ ਉਹ 2005 ਦਾ ਇੱਕ ਉਸ ਤੇ ਬੇਸ ਕੀਤਾ ਉਹਨਾਂ ਨੇ ਔਰ 2005 ਤੋਂ ਲੈ ਕੇ ਅੱਜ ਤੱਕ ਕਿੰਨੇ ਸਾਲ ਹੋ ਗਏ? 11 ਸਾਲ ਹੋ ਗਏ। ਇਹਦੀ ਇਨਵੈਸਟੀਗੇਸ਼ਨ ਕੇ ਇਹਨੂੰ ਫਾਈਲ ਕੀਤਾ ਗਿਆ ਸੀ, ਇਹਨਾਂ ਨੇ ਹੁਣ ਕੱਢੀ ਹੈ ਕਿਉਂਕਿ ਇਲੈਕਸ਼ਨ ਆ ਗਿਆ।
ਕੀ ਕਾਰਨ ਹੈਗਾ ਕਿ ਕਿਉਂ ਕੀਤਾ ਗਿਆ ਹੈਗਾ ਇਹ?
ਇਲੈਕਸ਼ਨ ਆ ਰਹੀਆਂ ਨੇ ਔਰ ਇਲੈਕਸ਼ਨ 'ਚ ਕੋਈ ਇਹ ਥੋੜਾ ਭੜਕਾਉਣਾ ਚਾਹੁੰਦੇ ਨੇ ਹਾਲਾਤ।
ਹੂੰ ਹੂੰ ਤੁਹਾਨੂੰ ਲੱਗਦਾ political vendetta ਦਾ ਕੇਸ ਹੈ?
100% vendetta ਹੈ, ਜੇਤਲੀ ਕਰਾ ਰਿਹਾ। ਇੱਕ ਤਾਂ ਇਹਨੂੰ ਜੁੱਤੀਆਂ ਪਈਆਂ ਨੇ ਅੰਮ੍ਰਿਤਸਰ ਔਰ ਦੂਜੇ ਪਾਸੇ ਹੁਣ ਇਹ ਇਲੈਕਸ਼ਨ ਆ ਰਹੀ ਹੈ, ਇਹ ਚਾਹੁੰਦਾ ਕਿ ਮੈਂ ਬਦਲਾ ਲਵਾਂ।
ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਖੁਲਾਸਾ ਕੀਤਾ ਇਹ, ਤਾਂ ਕਰਕੇ ਸਾਰਾ ਕੁਝ ਸਾਹਮਣੇ ਆਇਆ ਹੈਗਾ।
ਇਹ ਛੋਟੇ ਸੋਚ ਦਾ ਆਦਮੀ ਹੈ। ਆਮ ਆਦਮੀ ਪਾਰਟੀ ਦਾ ਕੋਸ਼ਿਸ਼ ਨਹੀਂ, ਆਮ ਆਦਮੀ ਪਾਰਟੀ ਦਾ 2005 ਵਿੱਚ ਸੀ, ਇਹ ਤਾਂ ਉਦੋਂ ਦੀ ਗੱਲ ਚੱਲ ਰਹੀ ਹੈ, ਤਾਂ ਉਹੀ ਮਾਰ ਰਹੇ ਨੇ ਗੱਲਾਂ।
ਚਲੋ, ਦਿਆਲ ਸਿੰਘ ਕੋਲਿਆਂਵਾਲੀ ਨੇ ਕਿਹਾ ਕਿ ਡੈਫਾਮੇਸ਼ਨ ਦਾ ਕੇਸ ਕਰਨਗੇ ਉਹ ਤੁਹਾਡੇ ਤੇ।
ਉਹ ਜੋ ਮਰਜ਼ੀ ਕਰੇ, 10 ਵਾਰ ਡੈਫੇਮੇਸ਼ਨ ਕਰਦੇ, ਝੂਠਾ ਚੋਰ ਹੈ ਉਹ।